ਟੀਵੀ ਚੈਨਲਾਂ ਉੱਤੇ ਪੂਰਾ ਮਾਹੌਲ ਬਣਾ ਰੱਖਿਆ ਸੀ ਕਿ ਦਿਲਜੀਤ ਦੋਸਾਂਝ ਤਾਂ ਇੱਕ ਦੇਸ਼ ਧਰੋਹੀ ਹੈ, ਉਸ ਦਾ ਪਾਸਪੋਰਟ ਪਾੜ ਦੇਣਾ ਚਾਹੀਦਾ ਹੈ ਅਤੇ ਉਸ ਨੂੰ ਹਰ ਪਾਸਿਓਂ ਬੈਨ ਕਰਨ ਦੀ ਵੀ ਮੰਗ ਕੀਤੀ ਗਈ। ਉਸ ਨਾਲ ਬਹੁਤ ਧੱਕਾ ਕੀਤਾ ਗਿਆ।
ਦਿਲਜੀਤ ਦੋਸਾਂਝ ਇਹਨਾਂ ਅੰਧ ਭਗਤਾਂ ਦੇ ਖਿਲਾਫ ਡਟ ਕੇ ਖੜਾ ਹੋ ਗਿਆ, ਜੋ ਕਿ ਉਸ ਦਾ ਫੈਸਲਾ ਸਹੀ ਵੀ ਸੀ। ਉਸ ਨੇ ਬਾਰ-ਬਾਰ ਬਿਆਨ ਦਿੱਤਾ ਕਿ ਮੈਂ ਇਹ ਫਿਲਮ ਭਾਰਤ ਅਤੇ ਪਾਕ ਦੀ ਜੰਗ ਤੋਂ ਪਹਿਲਾਂ ਦੀ ਬਣਾਈ ਹੋਈ ਹੈ, ਮੈਂ ਇਸ ਵਿੱਚ ਕੁਝ ਵੀ ਨਹੀਂ ਕਰ ਸਕਦਾ, ਜੋ ਕਿ ਪ੍ਰੋਡਿਊਸਰਾਂ ਦਾ ਬਹੁਤ ਹੀ ਜ਼ਿਆਦਾ ਪੈਸਾ ਲੱਗਿਆ ਹੁੰਦਾ ਹੈ। ਉਸਨੇ ਕਿਹਾ ਕਿ ਨੁਕਸਾਨ ਤਾਂ ਹੋਣਾ ਹੀ ਹੈ, ਕਿਉਂ ਨਾ ਵੀ ਪ੍ਰੋਡਿਊਸਰਾਂ ਨੇ ਰਾਏ ਦਿੱਤੀ ਇਸ ਨੂੰ ਫਿਲਮ ਨੂੰ ਆਪਾਂ ਵਰਲਡ ਵਾਈਡ ਰਿਲੀਜ਼ ਕਰਾਂਗੇ ਭਾਰਤ ਤੋਂ ਬਿਨਾਂ। ਪਰ ਜੋ ਕਿ ਭਾਰਤ ਦੇ ਅੰਧ ਵਿਸ਼ਵਾਸੀ ਬੰਦੇ ਨੇ ਨਾ, ਉਹਨਾਂ ਨੇ ਦਿਲਜੀਤ ਦੋਸਾਂਝ ਉੱਤੇ ਬਾਰ-ਬਾਰ ਬਾਰ-ਬਾਰ ਸੋਸ਼ਲ ਮੀਡੀਆ ਉੱਤੇ ਉਸ ਨੂੰ ਟੌਰਚਰ ਕੀਤਾ, ਉਸ ਦੇ ਖਿਲਾਫ ਉਸ ਨੂੰ ਲਿਖਿਆ ਕਿ ਇਹ ਇੱਕ ਦੇਸ਼ ਧਰੋਹੀ ਹੈ। ਪਰ ਨਹੀਂ, ਦਿਲਜੀਤ ਦੋਸਾਂਝ ਇੱਕ ਸੱਚਾ ਭਗਤ ਦੇਸ਼ ਵਾਸੀ ਹੈ। ਉਸਨੇ ਵਰਲਡ ਵਾਈਡ ਟੂਰ ਕੀਤਾ, ਜਿੱਥੇ ਵੀ ਟੂਰ ਕੀਤਾ ਉਸਨੇ ਤਿਰੰਗਾ ਆਪਣੇ ਮੋਢਿਆਂ ਨਾਲ ਬੰਨ੍ਹ ਕੇ ਟੂਰ ਕੀਤਾ। ਉਸਨੇ ਕਿਹਾ ਕਿ ਮੈਂ ਪੰਜਾਬੀ ਹੂੰ, ਮੈਂ ਭਾਰਤ ਦਾ ਦੇਸ਼ ਵਾਸੀ ਹੂੰ। ਉਸਨੇ ਕਿਹਾ ਪੰਜਾਬੀ ਆ ਗਏ ਓਏ, ਨਾਲ ਭਾਰਤ ਦਾ ਵੀ ਝੰਡਾ ਲਹਿਰਾਇਆ। ਹਰ ਜਗ੍ਹਾ ਜਾ ਕੇ ਜਿੱਥੇ ਵੀ ਟੂਰ ਲਾਇਆ ਉਹਨੇ ਦਿਲ ਨਾਟੀ ਦੇ ਟੂਰ ਦੇ ਦੌਰਾਨ ਉਸਨੇ ਹਰ ਜਗ੍ਹਾ ਦੱਸਿਆ ਕਿ ਮੈਂ ਇੱਕ ਭਾਰਤ ਦਾ ਵਾਸੀ ਹਾਂ, ਮੈਂ ਪੰਜਾਬ ਵਿੱਚ ਰਹਿੰਦਾ ਹਾਂ, ਕਿ ਮੈਨੂੰ ਆਪਣੇ ਭਾਰਤ ਦੇਸ਼ ਉੱਤੇ ਬਹੁਤ ਹੀ ਜ਼ਿਆਦਾ ਮਾਣ ਹੈ। ਪਰ ਇਹਨਾਂ ਅੰਧ ਭਗਤਾਂ ਵੱਲੋਂ ਉਸ ਨੂੰ ਬਾਰ-ਬਾਰ ਦੇਸ਼ ਧਰੋਹੀ ਦਾ ਟੈਗ ਦਿੱਤਾ ਗਿਆ। ਦਿਲਜੀਤ ਦੋਸਾਂਝ ਨੇ ਹੁਣ ਆਪਣੀ ਪੰਜਾਬ 95 ਫਿਲਮ ਨੂੰ ਲੈ ਕੇ ਇੱਕ ਬਹੁਤ ਵਧੀਆ ਫੈਸਲਾ ਕੀਤਾ ਕਿ ਉਸਨੇ ਇਹ ਫੈਸਲਾ ਵੀ ਲੈਤਾ ਕਿ ਇਹ
ਦੋਸਾਂਝ ਦੇ ਇਸ ਫੈਸਲੇ ਨਾਲ ਦਿਲਜੀਤ ਦੇ ਅੰਧ ਭਗਤਾਂ ਦੇ ਹੋਰ ਵੀ ਜ਼ਿਆਦਾ ਮਿਰਚਾਂ ਲੜ ਗਈਆਂ ਹਨ। ਕਿੱਥੇ ਤਾਂ ਦਿਲਜੀਤ ਨੂੰ ਥੱਲੇ ਸੁੱਟਣਾ ਚਾਹੁੰਦੇ ਸਨ, ਉਸ ਦੀ ਟੀਵੀ ਉੱਤੇ ਨਿੰਦਿਆ ਕਰਦੇ ਸਨ ਅਤੇ ਉਸ ਨੂੰ ਟੀਵੀ ਉੱਤੇ ਦੇਸ਼ ਧਰੋਹੀ ਦਾ ਵੀ ਟੈਗ ਦੇ ਦਿੱਤਾ ਗਿਆ ਸੀ ਅਤੇ ਦਿਲਜੀਤ ਦੋਸਾਂਝ ਨੇ ਆਪਣੇ ਇਸ ਫੈਸਲੇ ਨਾਲ ਆਪਣਾ ਰੁਤਬਾ ਹੋਰ ਵੀ ਕਾਇਮ ਕਰ ਲਿਆ। ਇਹਨਾਂ ਸਭ ਨੂੰ ਦੱਸ ਕੇ ਧਰ ਦਿੱਤਾ ਕਿ ਇੱਕ ਪੰਜਾਬੀ ਪੂਰੇ ਵਰਲਡ ਵਾਈਡ ਤੇ ਆਪਣਾ ਕਿੱਦਾਂ ਰੋਅਬ ਦਿਖਾ ਸਕਦਾ ਹੈ।
ਦਿਲਜੀਤ ਦੋਸਾਂਝ ਤੋਂ ਖਾਰ ਖਾਣ ਵਾਲੇ ਰੋ ਪਿੱਟ ਕੇ ਰਹਿ ਗਏ। ਉਹਨਾਂ ਨੇ ਆਪਣੇ ਖਾਤੇ ਬੰਦ ਕਰ ਦਿੱਤੇ ਹਨ। ਜਦੋਂ ਦੀਆਂ ਲੋਕਾਂ ਨੇ ਉਹਨਾਂ ਦੀਆਂ ਪੋਸਟਾਂ ਤੇ ਫੁੱਲ ਪਾਏ ਹਨ, ਉਹਨਾਂ ਨੇ ਕਮੈਂਟ ਬਾਕਸ ਬੰਦ ਕਰਕੇ ਰੱਖ ਦਿੱਤੇ ਹਨ। ਦਿਲਜੀਤ ਦੋਸਾਂਝ ਦੀ ਜੋ ਸਰਦਾਰ ਜੀ ਫਿਲਮ 3 ਲੱਗੀ ਸੀ, ਜਦੋਂ ਸਰਦਾਰ ਜੀ 3 ਫਿਲਮ ਰਿਲੀਜ਼ ਹੋਈ ਤਾਂ ਅੰਧ ਭਗਤਾਂ ਨੇ ਉਸ ਨੂੰ ਆਖਿਆ ਕਿ ਤੂੰ ਦੇਸ਼ ਧਰੋਹੀ, ਖੁਦਗਰਜ਼ ਅਤੇ ਖਾਲਿਸਤਾਨੀ, ਹੋਰ ਪਤਾ ਨਹੀਂ ਕੀ ਕੀ ਆਖਿਆ। ਪਰ ਦਿਲਜੀਤ ਦੋਸਾਂਝ ਨੇ ਇੱਕ ਵੀਡੀਓ ਪਾ ਕੇ ਇਹਨਾਂ ਅੰਧ ਭਗਤਾਂ ਅਤੇ ਬੰਬੇ ਵਾਲਿਆਂ ਨੂੰ ਮੂੰਹ ਤੋੜ ਕੇ ਜਵਾਬ ਦਿੱਤਾ। ਉਸਨੇ ਆਖਿਆ ਕਿ ਤੁਹਾਡਾ ਕੰਮ ਆਪਣੇ ਕੋਲ ਰੱਖੋ, ਚਾਹੇ ਤੁਸੀਂ ਮੈਨੂੰ ਫਿਲਮ 'ਚ ਰੱਖੋ ਚਾਹੇ ਨਾ ਰੱਖੋ, ਮੈਨੂੰ ਛਿੱਕੂ ਫਰਕ ਨਹੀਂ ਪੈਂਦਾ। ਮੈਂ ਆਪਣੇ ਕੰਮ ਵਿੱਚ ਖੁਸ਼ ਹਾਂ, ਮੈਨੂੰ ਸਿੰਗਿੰਗ ਅਤੇ ਮੇਰੇ ਪੰਜਾਬ ਨਾਲ ਰਹਿਣ ਦਿਓ, ਮੈਂ ਪੰਜਾਬੀ ਹੀ ਖੁਸ਼ ਹਾਂ। ਮੈਨੂੰ ਤੁਹਾਡੇ ਬਾਲੀਵੁੱਡ ਵਿੱਚ ਕੰਮ ਕਰਨ ਦੀ ਕੋਈ ਲੋੜ ਨਹੀਂ, ਮੈਂ ਆਪਣੇ ਪੰਜਾਬ ਨਾਲ ਖੁਸ਼ ਹਾਂ। ਤੁਸੀਂ ਮੈਨੂੰ ਫਿਲਮਾਂ ਨਾਲ ਰੱਖੋ ਚਾਹੇ ਨਾ ਰੱਖੋ, ਤੁਹਾਡੇ ਡਾਇਰੈਕਟਰਾਂ ਦਾ ਮੈਨੂੰ ਕੋਈ ਕੰਮ ਨਹੀਂ ਚਾਹੀਦਾ। ਇਹ ਜੋ ਡਾਇਰੈਕਟਰ ਬਣੇ ਫਿਰਦੇ ਆ ਨਾ, ਇਹਨਾਂ ਦਾ ਕੰਮ ਨਹੀਂ ਚਾਹੀਦਾ ਮੈਨੂੰ। ਮੈਂ ਆਪਣੇ ਪੰਜਾਬੀ ਡਾਇਰੈਕਟਰ ਨਾਲ ਖੁਸ਼ ਹਾਂ, ਮੈਂ ਆਪਣੇ ਪੰਜਾਬ ਨਾਲ ਖੜਾ ਹਾਂ ਤਾਂ ਖੜਾ ਰਹਾਂਗਾ ਤੇ ਮੇਰੇ ਪੰਜਾਬੀ ਮੇਰੇ ਨਾਲ ਖੜਦੇ ਨੇ, ਮੇਰਾ ਸਾਥ ਦਿੰਦੇ ਨੇ। ਮੈਨੂੰ ਤੁਹਾਡੇ ਕੰਮ ਦੀ ਜਮਾਂ ਹੀ ਲੋੜ ਨਹੀਂ, ਮੈਨੂੰ ਛਿੱਕੂ ਫਰਕ ਨਹੀਂ ਪੈਂਦਾ। ਆਪਣਾ ਕੰਮ ਤੁਸੀਂ ਆਪਣੇ ਕੋਲ ਰੱਖੋ।
ਇਹਨਾਂ ਬੰਬੇ ਵਾਲਿਆਂ ਨੂੰ ਦਿਲਜੀਤ ਦੋਸਾਂਝ ਨੇ ਇੱਕ ਮੂੰਹ ਤੋੜ ਜਵਾਬ ਦਿੱਤਾ। ਉਸਨੇ ਕਿਹਾ ਹੈ ਕਿ ਮੈਨੂੰ ਬਾਲੀਵੁੱਡ ਵਿੱਚ ਕੰਮ ਕਰਨ ਦਾ ਕੋਈ ਚਾਅ ਨਹੀਂ ਹੈ। ਤੁਹਾਡਾ ਮਿਊਜ਼ਿਕ ਤੁਹਾਡੇ ਕੋਲ ਰੱਖੋ, ਮੈਂ ਆਪਣੇ ਮਿਊਜ਼ਿਕ ਵਿੱਚ ਖੁਸ਼ ਹਾਂ। ਮੈਨੂੰ ਤੁਹਾਡੇ